ਕੱਲ ਫਿਰ ਤੁਸੀਂ ਘੋੜੀ ਸੁਣਾਈ ਸੀਗੀ ਤੇ ਅੱਜ ਫਿਰ ਤੁਸੀਂ ਸੁਹਾਗ ਵੀ ਸੁਣਾਇਆ ਸੀਗਾ, ਤੇ ਅੱਜ ਫਿਰ ਤੁਸੀਂ ਕੁਝ ਹੋਰ ਸੁਣਾ ਦਿਓ।
ਸੁਹਾਗ ਸੁਹਾਗ ਸੁਣਾ। ਅੱਜ ਵੀ ਸੁਣਾਉਣੀ ਆ। ਜੇ ਮੈਂ ਘੋੜੀ ਸੁਣਾਉਣੀ ਆ ਤੁਹਾਨੂੰ ਮੈਂ, ਜਾਂ ਮੈਂ ਪੇ- ਪੇਠਾ ਨਾ ਸੁਣਾ, ਜਿਹੜਾ ਪਹਿਲਾ ਵਿਆਹ ਦੇ ਮੁੰਡੇ ਦੇ ਵਿੱਚ ਪਹਿਲੋਂ ਗਾਈਂਦਾ, ਉਹ ਸੁਣਾਉਣੀ ਆ।
ਅੱਛਾ, ਹਾਂਜੀ, ਉਹ ਸੁਣਾ ਦਿਓ।
ਉਹ ਸੁਣਾਉਣੀ ਆ। ਉਹ ਪੇਠਾ ਆਉਂਦਾ ਵੀ ਕਿਸੇ ਨੂੰ ਥੋੜਾ ਜਿਹਾ ਘੱਟ ਹੀ ਆ।
ਅੱਛਾ।
ਪੇਠਾ ਮਾਇਓ ਪੇਠੋੜਾ ਪੇਠਾ ਨੀ, ਪੇਠਾ ਮਾਇਓ ਪੇਠੋੜਾ ਪੇਠਾ। ਅੱਜ ਅਸਾਂ ਆਂਦੋੜਾ ਗੁੜ ਮਿੱਠਾ ਵੇ, ਅੱਜ ਅਸਾਂ ਆਂਦੋੜਾ ਗੁੜ ਮਿੱਠਾ। ਅੱਜ ਤੇਰੇ ਬਾਬੇ ਦਾ ਘਰ ਡੀਠਾ ਵੇ, ਅੱਜ ਤੇਰੇ ਬਾਬੇ ਦਾ ਘਰ ਡੀਠਾ। ਅੱਜ ਅਸਾਂ ਆਂਦੋੜਾ ਫੁੱਲ ਤੇਲ ਵੇ, ਅੱਜ ਅਸਾਂ ਆਂਦੋੜਾ ਫੁੱਲ ਤੇਲ। ਪਲ ਕੇ ਤੇਰੇ ਸਾਏ ਦਾ ਮੇਲ ਵੇ, ਪਲ ਕੇ ਤੇਰੇ ਸਾਏ ਦਾ ਮੇਲ। ਅੱਜ ਅਸਾਂ ਆਂਦੋੜੀਆਂ ਗੁੜ ਰੋੜੀਆਂ ਵੇ, ਅੱਜ ਅਸਾਂ ਆਂਦੋੜੀਆਂ ਗੁੜ ਰੋੜੀਆਂ। ਚੜ ਜੀਵਨ ਤੇਰਿਆਂ ਪਾਈਆਂ ਦੀਆਂ ਜੋੜੀਆਂ, ਸਲਾਮਤ ਤੇਰਿਆਂ ਪਾਈਆਂ ਦੀਆਂ ਜੋੜੀਆਂ। ਅੱਜ ਅਸਾਂ ਆਂਦੋੜੀਆਂ ਫੁੱਲ ਕਲੀਆਂ ਵੇ, ਅੱਜ ਅਸਾਂ ਆਂਦੋੜੀਆਂ ਫੁੱਲ ਕਲੀਆਂ। ਅੱਜ ਮੇਰਾ ਮਾਣੇਗਾ ਰਲੀਆਂ ਵੇ ਅੱਜ ਤਾਂ ਮਾਣੇਗਾ ਰਲੀਆਂ।
ਬੀਜੀ, ਆ ਜਿਹੜਾ ਤੁਸੀਂ ਪੇਠਾ ਸੁਣਾਇਆ, ਇਹਦਾ ਕੀ ਮਤਲਬ ਕੀ ਹੈ ਤੇ ਕਿਉਂ ਗਾਉਂਦੇ ਨੇ ਇਹ ਤੇ ਕਦੋਂ ਗਾਉਂਦੇ ਨੇ?
ਇਹ ਪੇਠਾ ਜਿਹੜਾ ਪੁੱਤ, ਇਹ ਨਾ ਸਿਰਫ ਮੁੰਡੇ ਦੇ ਵਿਆਹ ਤੇ ਹੀ ਗਾਈਦਾ।
ਅੱਛਾ।
ਤੇ ਇਹ ਪੇਠਾ ਜਦੋਂ ਅਸੀਂ ਪੇਠਾ ਬਣਾਉਂਦੇ ਤੇ ਵੜੀਆਂ ਹੀ ਬਣਦੀਆਂ ਵਾ, ਤੇ ਪੇਠਾ ਖਾਣ ਨੂੰ ਹੀ ਬਣਾਉਂਦੇ ਆ।
ਅੱਛਾ।
ਪਰ ਇਹਦਾ ਇਹ ਪੇਠੇ ਦਾ ਇਹ ਹੁੰਦਾ, ਪੇਠਾ ਕੱਟਣਾ ਨਹੀਂ ਹੁੰਦਾ, ਕਰਦਨਾ ਨਹੀਂ ਕੱਟਣਾ।
ਹੂੰ।
ਇਹਨੂੰ ਕਿਸੇ ਸਿਆਣੇ ਜਦੋਂ ਬਣਾਉਣਾ, ਇਹਨੂੰ ਕਿਸੇ ਸਿਆਣੀ ਜਨਾਨੀ ਜਾਂ ਕੋਈ ਬੰਦਾ ਹੋਵੇ ਨਾ, ਉਹਨੂੰ ਆਖਣਾ ਲੈ ਐ ਤੋੜਨਾ ਭੁੰਜੇ ਸੁੱਟ ਕੇ।
ਅੱਛਾ।
ਤੋੜਨਾ ਤੇ ਬਾਅਦ ਚ ਕਰਦ ਲਾਉਣੀ ਆ, ਪਹਿਲਾਂ ਇਹਨੂੰ ਐਰੋ ਕਰਦਨਾ ਨਹੀਂ ਕੱਟਣਾ।
ਅੱਛਾ।
ਇਹਦਾ ਸਗਨ ਵੀ ਮਿਥਿਆ ਗਿਆ ਵੀ ਇਹ ਵਿਆਹ ਦੇ ਵਿੱਚ ਗਾਉਣਾ ਵਾ, ਇਹ ਸਗਨਾਂ ਵਾਲਾ, ਇਹਨੂੰ ਕੱਟਣਾ ਨਹੀਂ ਹੈਗਾ।
ਹੂੰ।
ਇਹਦਾ ਇਹ ਰਿਜ਼ਲਟ ਆ।
ਹੂੰ। ਅੱਛਾ।
ਤੇ ਉਹ ਇਸ ਕਰਕੇ ਵੀ ਹੁਣ ਜਦੋਂ ਬਣਾਉਂਦੇ ਆ, ਸਿਆਣੇ ਨੂੰ ਕਿਸੇ ਨੂੰ ਆਵਾਜ਼ ਮਾਰਦੀ, ਉਹ ਫਿਰ ਐਰੋ ਥੱਲੇ ਸੁੱਟਦਾ ਵਾ, ਉਹ ਫਿਰ ਟੁੱਟ ਜਾਂਦਾ, ਫਿਰ ਉਹਨੂੰ ਕ ਉਹਨੂੰ ਫਿਰ ਕਰ ਦੇਣਾ, ਫਿਰ ਉਹਨੂੰ ਕੱਟ ਲੈਂਦੀਆਂ।
ਅੱਛਾ। ਹੂੰ।
ਪਹਿਲਾਂ ਨਹੀਂ। ਇਹਦਾ ਇਹ ਰਿਜ਼ਲਟ ਆ ਕਿ ਉਹ ਆਖਣਾ ਇਹ ਸਗਨਾਂ ਦਾ ਵਾ ਤੇ ਇਹਨੂੰ ਕੱਟਣਾ ਨਹੀਂ ਹੈਗਾ। ਇਸ ਕਰਕੇ ਆ। ਤੇ ਫਿਰ ਇਹ ਜਿਹੜੀਆਂ ਵੀ ਗੱਲਾਂ ਬਣੀਆਂ ਵਾ, ਠੀਕ ਬਣੀਆਂ, ਵਧੀਆ ਬਣੀਆਂ। ਜਿੱਥੇ ਸਗਨ ਆ ਉੱਥੇ ਸਗਨ ਵਿਹਾਰ ਆ, ਜਿੱਥੇ ਨਹੀਂ ਹੈਗੇ ਉੱਥੇ ਨਹੀਂ ਹੈਗੇ, ਜਿੱਥੇ ਹੈਗੇ ਉੱਥੇ ਹੈਗੇ ਆ।
ਹੂੰ।
ਪੇਠੇ ਦਾ ਇਹ ਹੈਗਾ ਵਾ, ਪੇਠਾ ਤੇ ਪੇਠਾ ਵੱਖਰਾ। ਕਈ ਜਿਹੜੇ ਕੱਦੂ ਆ, ਕਈ ਗੋਲ ਕੱਦੂ ਹੁੰਦੇ, ਉਹ ਹੋਰ ਹੁੰਦੇ ਹਰੇ ਰੰਗ ਦੇ, ਪੇਠੇ ਦੇ ਰੰਗ ਹੋਰ ਹੁੰਦਾ। ਉਹਨੂੰ ਲੰਮੇ ਜਿਹੜੇ ਕੱਦੂ ਹੁੰਦੇ ਉਹਨੂੰ ਲੌਕੀ ਕਹਿ ਦਿੰਦੇ ਕਈ, ਕਈ ਉਹਨੂੰ ਅਲ ਕਹਿ ਦਿੰਦੇ ਆ, ਤੇ ਹੁੰਦਾ ਉਹ ਕੱਦੂ ਹੀ ਆ।
ਹੂੰ। ਹੂੰ। ਹੂੰ।
ਕਈ ਗੋਲ ਹੁੰਦੇ ਆ, ਉਹਨਾਂ ਦਾ ਰੰਗ ਹਰਿਆ ਹੁੰਦਾ, ਇਹਦਾ ਰੰਗ ਥੋੜ੍ਹਾ ਹੋਰ ਹੋਰ ਹਿਸਾਬ ਦਾ ਹੁੰਦਾ, ਇਹਦਾ ਰੰਗ ਪਿਸਤੇ ਵਰਗਾ ਹੁੰਦਾ, ਪੇਠੇ ਦਾ ਰੰਗ ਪਿਸਤੇ ਵਰਗਾ ਹੁੰਦਾ ਥੋੜ੍ਹਾ।
ਅੱਛਾ।
ਤੇ ਇਸ ਕਰਕੇ ਫਰਕ ਹੈ ਪੇਠੇ ਦੇ ਵਿੱਚ। ਪੇਠਾ ਸਿਰਫ ਬਣਾਈਦਾ ਵਾ, ਜਾਂ ਵੜੀਆਂ ਬਣਦੀਆਂ ਜਾਂ ਪੇਠਾ ਬਣਾਈਦਾ, ਤੇ ਇਹ ਦੋਵਾਂ ਥਾਈਂ ਕੰਮ ਆਉਂਦਾ ਬਸ।
ਹੂੰ। ਤੇ ਫਿਰ ਇਹ ਮੁੰਡੇ ਦੇ ਵਿਆਹ ਤੇ ਫਿਰ ਕਿਉਂ ਗਾਇਆ ਜਾਂਦਾ?
ਪੇਠਾ, ਪੇਠੇ ਦਾ ਕੋਈ ਮਤਲਬ ਹੋਣਾ ਮੁੰਡੇ ਦੇ ਵਿਆਹ ਤੇ ਗਾਉਣ ਦਾ, ਤਾਂ ਹੀ ਇਹ ਸ਼ੁਰੂ ਤੋਂ ਸ਼ੁਰੂ ਤੋਂ ਇਹ ਅੱਜ ਤੋਂ ਸ਼ੁਰੂ ਨਹੀਂ ਗਾ, ਇਹ ਬਹੁਤ ਕਾਫੀ ਸਮਿਆਂ ਤੋਂ ਸ਼ੁਰੂ ਪੇਠਾ।
ਹੂੰ। ਅੱਛਾ।
ਤੇ ਕੁੜੀ ਦੇ ਵਿਆਹ ਤੇ ਵੀ ਵੇਲਾ ਜਿਹੜਾ ਮਰਜ਼ੀ ਉਹਦਾ ਸੁਹਾਗ ਸ਼ੁਰੂ ਕਰ ਲੈਣਾ, ਜੇ ਉਹਦਾ ਜਿਹੜਾ ਮਰਜ਼ੀ ਕਰ ਲੈਣਾ ਵਾ।
ਅੱਛਾ, ਤੇ ਘੋੜੀਆਂ ਮਤਲਬ ਇੱਕ ਘੋੜੀ ਘੋੜੀਆਂ ਵਾਂਗੂ ਹੈ ਹਨਾ, ਕਿ ਮੁੰਡੇ ਦੇ ਵਿਆਹ ਤੇ ਘੋੜੀ, ਪਹਿਲੀ ਘੋੜੀ ਨੂੰ ਪੇਠਾ ਕਹਿੰਦੇ?
ਹਾਂ, ਘੋੜੀ ਹੈ, ਪਹਿਲੀ ਘੋੜੀ ਹੈ,
ਪੈ ਪੇਠਾ ਹਾਂ, ਤੇ ਜਿਹੜੀ ਘੋ
ਪਹਿਲੀ ਘੋੜੀ ਨੂੰ ਪੇਠਾ ਕਹਿੰਦੇ। ਹਾਂ, ਪਹਿਲੀ ਘੋੜੀ ਨੂੰ ਜਦੋਂ ਵਿਆਹ ਸ਼ੁਰੂ ਵਿਆਹ ਗਾਉਣ ਜਿੱਦਣ ਸ਼ੁਰੂ ਕਰਨੇ ਆ, ਪਹਿਲੋਂ ਆਣ ਕੇ ਪੇਠਾ ਗਾਉਣਾ, ਫਿਰ ਮਗਰ ਘੋੜੀਆਂ ਗਾਉਣੀਆਂ, ਘੋੜੀਆਂ ਗਾਉਣ ਹੁੰਦੀ ਘੋੜੀ ਇਹ ਵੀ।
ਫੇਰ ਮਗਰ ਘੋੜੀਆਂ ਗਾਣੀਆਂ। ਅੱਛਾ।
ਹਾਂ, ਇਹ ਵੀ ਘੋੜੀ ਚ ਵੀ।